ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਰਾਜਾ ਜਨਕ ਜੀ ਦੀ ਸਾਖੀ ਭਾਗ ਤੀਜਾ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਹਾਂ ਜੀ। ਇੱਕ ਮਹਾਤਮਾ ਜੀ ਨੇ ਬੜਾ ਸੋਹਣਾ ਲਿਖਿਆ ਹੈ। ਧੰਨ ਧੰਨ ਰਾਜਾ ਜਨਕ ਹੈ ਜਿਸ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਐਸਾ ਸਿਮਰਨ ਜਾਣ ਕੇ ਸੰਤਾਂ ਪਕੜੀ ਟੇਕ, ਸਿਮਰਨ ਜਗ ਵਿੱਚ ਸਾਰ ਹੈ ਵਿਸਰੈ ਘੜੀ ਨਾ ਏਕ। ਕਿੰਨਾ ਸੋਹਣਾ ਲਿਖਿਆ। ਰਾਜਾ ਜਨਕ ਜੀ ਦਾ ਜਦੋਂ ਅੰਤਿਮ ਸਮਾਂ ਆ ਗਿਆ ਤੇ ਪਰਲੋਕ ਗਮਨ ਕਰਨਾ ਸੀ, ਕਹਿੰਦੇ ਹਨ ਕਿ ਉਸ ਸਮੇਂ ਉਸ ਘੜੀ ਦੇਵਤੇ, ਗੰਧਰਵ ਤੇ ਪਰੀਆਂ ਰਾਗ ਰੰਗ ਫੁੱਲਾਂ ਦੇ ਹਾਰਾਂ ਸਮੇਤ ਅੱਗੋਂ ਸਵਾਗਤ ਵਾਸਤੇ ਪੁੱਜ ਗਈਆਂ। ਪੰਜ ਭੂਤਕ ਸਰੀਰ ਨੂੰ ਛੱਡ ਕੇ ਆਤਮਾ ਨੂੰ ਵਿਮਾਨ ਵਿੱਚ ਬਿਠਾ ਲਿਆ ਗਿਆ ਤੇ ਸੁਰਗਾਂ ਨੂੰ ਲੈ ਤੁਰੇ। ਪਰ ਅਕਾਲ ਪੁਰਖ ਦਾ ਹੁਕਮ ਸੀ ਕਿ ਜਨਕ ਨੂੰ ਨਰਕ ਯਮਲੋਕ ਰਾਹੀਂ ਲਿਆਇਆ ਜਾਏ। ਉਹ ਇਸ ਕਰਕੇ ਕਿ ਇਸ ਨੇ ਆਪਣੀ ਭਗਤੀ ਦਾ ਵਿਖਾਵਾ ਕਰਕੇ ਇੱਕ ਸਮੇਂ ਹੰਕਾਰ ਕੀਤਾ ਸੀ, ਤਾਂ ਸਿਰਫ ਉਹਨਾਂ ਨੂੰ ਇੰਨੀ ਕੁ ਸਜ਼ਾ ਦਿੱਤੀ ਸੀ ਕਿ ਇਹਨਾਂ ਨੂੰ ਨਰਕ ਦੇ ਵਿੱਚੋਂ ਦੀ ਲੰਘਾ ਕੇ ਲਿਆਂਦਾ ਜਾਵੇ। ਉਹ ਹੰਕਾਰ ਦਾ ਇਹ ਫਲ ਕਿ ਨਰਕਾਂ ਰਾਹੀਂ ਆਉਣਾ ਹੋਵੇਗਾ, ਪਰ ਨਰਕਾਂ ਦਾ ਕਸ਼ਟ ਕੋਈ ਨਹੀਂ ਸਹਿਣਾ ਪਵੇਗਾ। ਦੇਵਤਿਆਂ ਨੇ ਹੁਕਮ ਮੰਨਿਆ, ਰਾਜੇ ਜਨਕ ਨੂੰ ਨਰਕਾਂ ਦੇ ਰਸਤੇ ਨੂੰ ਲੈ ਤੁਰੇ। ਪਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਕਿਉਂਕਿ ਇੱਕ ਬਹੁਤ ਜ਼ਿਆਦਾ ਤਪ ਕਰਨ ਵਾਲਾ, ਨਾਮ ਜਪਣ ਵਾਲਾ ਉਹਨਾਂ ਦੇ ਨਾਲ ਸੀ। ਜਦੋਂ ਰਾਜਾ ਜਨਕ ਜੀ ਨਰਕਾਂ ਵਿੱਚ ਪੁੱਜੇ ਤਾਂ ਯਮਰਾਜ ਸਵਾਗਤ ਵਾਸਤੇ ਨੱਸ ਕੇ ਆਏ। ਅੱਗੋਂ ਉਹਨਾਂ ਦਾ ਬਹੁਤ ਸਵਾਗਤ ਕੀਤਾ ਗਿਆ। ਉਹ ਹੈਰਾਨ ਸਨ ਕਿ ਦੇਵਲੋਕ ਜਾਣ ਵਾਲੇ ਇਸ ਰਸਤੇ ਤੋਂ ਕਿਉਂ ਆਏ ਹਨ, ਪਰਮਾਤਮਾ ਦੀ ਕੀ ਰਜ਼ਾ ਸੀ। ਫਿਰ ਵੀ ਉਹਨਾਂ ਨੇ ਰਾਜਾ ਜਨਕ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਨੂੰ ਪ੍ਰਣਾਮ ਕੀਤਾ।
ਜਨਕ ਵੀ ਹੈਰਾਨ ਸੀ ਇਹ ਵੇਖ ਕੇ ਕਿ ਯਮ ਲੋਕ ਨਰਕ ਦੇ ਵਿੱਚ ਚਾਰੋਂ ਪਾਸੇ ਹਾਹਾਕਾਰ ਮਚੀ ਹੋਈ ਸੀ, ਕੁਰਲਾਹਟ ਜਿਹਨੂੰ ਸੁਣ ਕੇ ਵੀ ਨਹੀਂ ਸਹਿਣ ਕੀਤਾ ਜਾ ਸਕਦਾ ਸੀ। ਲੋਕ ਤੜਫਦੇ ਸਨ, ਚੀਕਾਂ ਮਾਰਦੇ ਸਨ, ਕੋਈ ਰੋ ਰਿਹਾ ਸੀ, ਕੁਰਲਾ ਰਿਹਾ ਸੀ, ਕਿਸੇ ਨੂੰ ਕੁੱਟਣ ਦੀ ਆਵਾਜ਼, ਚਾਰੇ ਪਾਸੇ ਕੁਰਲਾਹਟ ਮਚਿਆ ਹੋਇਆ ਸੀ। ਕਿਸੇ ਥਾਂ 'ਤੇ ਭਿਆਨਕ ਅੱਗ ਬਲਦੀ ਸੀ ਤੇ ਕਿਸੇ ਥਾਂ 'ਤੇ ਕੋਹਲੂ ਚੱਲ ਰਹੇ ਸਨ। ਇਹ ਸਭ ਕੁਝ ਵੇਖ ਕੇ ਰਾਜੇ ਜਨਕ ਦਾ ਦਿਲ ਪਸੀਜ ਗਿਆ। ਉਸ ਨੇ ਆਖਿਆ, ਇਹ ਰੌਲਾ ਕਿਵੇਂ ਦਾ ਹੈ? ਇਹ ਰੌਲਾ ਦਿਲ ਨੂੰ ਚੀਰਨ ਵਾਲਾ ਹੈ। ਇਹ ਕਿਹੜਾ ਸਥਾਨ ਹੈ? ਯਮਰਾਜ ਜੀ ਨੇ ਉੱਤਰ ਦਿੱਤਾ ਕਿ ਇਹ ਨਰਕ ਹੈ। ਜੋ ਲੋਕ ਸੰਸਾਰ ਉੱਤੇ ਮਨੁੱਖ ਜਨਮ ਪਾ ਕੇ ਵੀ ਨਾ ਤਾਂ ਈਸ਼ਵਰ ਦੀ ਭਗਤੀ ਕਰਦੇ ਹਨ, ਨਾ ਹੀ ਸਿਮਰਨ ਕਰਦੇ ਹਨ, ਨਾ ਕੋਈ ਕਿਸੇ ਨੇ ਗੁਰੂ ਬਣਾਇਆ, ਜੋ ਨੇਕੀ, ਸੇਵਾ, ਪੁੰਨ, ਦਾਨ, ਧਰਮ ਕਰਮ ਦਾ ਕੰਮ ਨਹੀਂ ਕਰਦੇ ਅਤੇ ਸਾਰਾ ਜੀਵਨ ਪਾਪ ਹੀ ਕਮਾਉਂਦੇ ਰਹਿੰਦੇ ਹਨ, ਪਰਾਏ ਦਰਬ ਨੂੰ ਚੁਰਾਉਂਦੇ ਹਨ, ਜੇ ਕਹਿ ਲਈਏ ਕਿ ਅਧਰਮੀ ਪੁਰਸ਼ ਹਨ, ਧਰਮ ਦੇ ਨੇੜੇ ਤੇੜੇ ਵੀ ਨਹੀਂ, ਉਹਨਾਂ ਦੇ ਮੰਦੇ ਕਰਮਾਂ ਕਰਕੇ ਉਹਨਾਂ ਨੂੰ ਇੱਥੇ ਐਵੇਂ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਜੋ ਸਜ਼ਾਵਾਂ ਇਹਨਾਂ ਦੀ ਆਤਮਾ ਨੂੰ ਮਿਲਦੀਆਂ ਹਨ ਤੇ ਉਹਦੇ ਨਾਲ ਹੀ ਇਹ ਸਾਰੇ ਤੜਫਦੇ ਹਨ। ਕੋਈ ਚੀਕਾਂ ਮਾਰਦਾ ਹੈ, ਕੋਈ ਰੋਂਦਾ ਹੈ, ਸਾਰੇ ਪਾਸੇ ਕੁਰਲਾਹਟ ਮਚਿਆ ਹੋਇਆ ਹੈ। ਇੱਥੇ ਦਿਨ ਰਾਤ ਹਰ ਵੇਲੇ ਇੱਥੇ ਇਸੇ ਤਰ੍ਹਾਂ ਹੀ ਕੁਰਲਾਹਟ ਚੱਲਦਾ ਰਹਿੰਦਾ ਹੈ। ਤੇ ਇਹਨਾਂ ਨੂੰ ਵੱਖਰੇ ਵੱਖਰੇ, ਇਹਨਾਂ ਨੂੰ ਸਜ਼ਾ ਦੇਣ ਵਾਸਤੇ ਵੱਖੋ ਵੱਖਰੇ ਕਰਮਾਂ ਅਨੁਸਾਰ, ਜਿਵੇਂ ਦੇ ਕਿਸੇ ਨੇ ਕਰਮ ਕੀਤੇ ਹੁੰਦੇ ਹਨ, ਉਸ ਤਰ੍ਹਾਂ ਵੱਖਰੇ ਵੱਖਰੇ ਢੰਗਾਂ ਨਾਲ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਧਰਮੀ ਰਾਜੇ ਜਨਕ ਨੂੰ ਤਰਸ ਆ ਗਿਆ। ਉਹਨਾਂ ਨੇ ਕਿਹਾ, ਇਹਨਾਂ ਨੂੰ ਛੱਡਣ ਦਾ ਕੋਈ ਤਰੀਕਾ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਕਿਸੇ ਤਰੀਕੇ ਆਪਾਂ ਛੱਡ ਸਕਦੇ ਹਾਂ। ਇਹਨਾਂ ਨੇ ਜਿੰਨਾ ਦੁੱਖ ਪਾਣਾ ਸੀ ਪਾ ਲਿਆ, ਓਨਾ ਹੀ ਕਾਫੀ ਹੈ। ਇਉਂ ਨਹੀਂ ਹੋ ਸਕਦਾ।
ਪਰਮਾਤਮਾ ਦੇ ਹੁਕਮ ਤੋਂ ਬਿਨਾਂ ਨਹੀਂ ਛੱਡ ਸਕਦੇ। ਜੇ ਛਡਾਉਣਾ ਹੈ ਤਾਂ ਕੋਈ ਆਪਣਾ ਪੁੰਨ ਫਲ ਤੁਹਾਨੂੰ ਦੇਣਾ ਪਵੇਗਾ, ਉਸ ਦੇ ਬਦਲੇ ਵਿੱਚ ਅਸੀਂ ਛੱਡ ਸਕਦੇ ਹਾਂ। ਯਮਰਾਜ ਦਾ ਉੱਤਰ ਸੀ, ਇਸ ਤੋਂ ਬਿਨਾਂ ਕੋਈ ਵੀ ਢੰਗ ਤਰੀਕਾ ਨਹੀਂ। ਸੋਚ-ਸੋਚ ਕੇ ਜਨਕ ਨੇ ਕਿਹਾ, ਅੱਛਾ, ਜੇ ਮੈਂ ਆਪਣੇ ਨਾਮ ਸਿਮਰਨ ਵਿੱਚੋਂ ਕੁਝ ਫਲ ਇਹਨਾਂ ਨੂੰ ਦੇ ਦਿਆਂ ਤੇ ਕੀ ਇਹ ਇੱਥੋਂ ਛੁੱਟ ਸਕਦੇ ਹਨ? ਤਾਂ ਯਮਰਾਜ ਦਾ ਉੱਤਰ ਸੀ, ਇੱਕ ਤੱਕੜੀ ਵਿੱਚ ਰੱਖ ਕੇ ਆਪ ਜੀ ਜਿੰਨਾ ਨਾਮ ਸਿਮਰਨ ਦਿਓਗੇ, ਉਸ ਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਛੱਡ ਸਕਦੇ ਹਾਂ। ਤੇ ਯਮਰਾਜ ਇਹ ਸੌਦਾ ਮੰਨ ਗਿਆ। ਰਾਜੇ ਜਨਕ ਨੂੰ ਵੀ ਇਹ ਗੱਲ ਵਧੀਆ ਲੱਗੀ। ਉਸਨੇ ਇੱਕ ਤੱਕੜ ਮੰਗਵਾਇਆ। ਇੱਕ ਪਾਸੇ ਰਾਜਾ ਜਨਕ ਦਾ ਹਜੇ ਇੱਕ ਘੜੀ ਦਾ ਸਿਮਰਨ ਦਾ ਫਲ ਹੀ ਰੱਖਿਆ ਸੀ ਤੇ ਦੂਜੇ ਪਾਸੇ ਪਾਪੀਆਂ ਦੇ ਪਾਪਾਂ ਨੂੰ ਇਕੱਠਾ ਕਰਕੇ ਰੱਖਿਆ ਗਿਆ। ਜਿਤਨੇ ਨਰਕ 'ਚ ਜੀਅ ਸਨ, ਸਾਰਿਆਂ ਦੇ ਪਾਪ ਧਰਮੀ ਰਾਜਾ ਜਨਕ ਦੇ ਸਿਮਰਨ ਦੇ ਮਹਾਤਮ ਨਾਲੋਂ ਹੌਲੇ ਨਿਕਲੇ, ਬਹੁਤ ਹੌਲੇ, ਜਿੰਨਾ ਪਾਸਕੂ ਹੁੰਦਾ ਹੈ। ਇਹ ਵੇਖ ਕੇ ਯਮਰਾਜ ਨੇ ਸਾਰੇ ਨਰਕ ਖਾਲੀ ਕਰ ਦਿੱਤੇ। ਨਰਕਾਂ ਵਿੱਚੋਂ ਸੁਤੰਤਰ ਕਰਵਾ ਕੇ ਸਾਰੀਆਂ ਰੂਹਾਂ ਨੂੰ ਧਰਮੀ ਰਾਜਾ ਜਨਕ ਸੁਰਗਪੁਰੀ ਨੂੰ ਨਾਲ ਲੈ ਤੁਰਿਆ, ਦੇਵਲੋਕ ਵੱਲ ਲੈ ਤੁਰਿਆ। ਹਰ ਥਾਂ ਤੋਂ ਆਵਾਜ਼ ਉੱਠੀ ਸੀ, ਧੰਨ ਧੰਨ ਰਾਜਾ ਜਨਕ ਹੈ, ਜਿਸ ਸਿਮਰਨ ਕੀਓ ਬਿਬੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਐਸਾ ਸਿਮਰਨ ਜਾਣ ਕੇ ਸੰਤਾਂ ਪਕੜੀ ਟੇਕ, ਸਿਮਰਨ ਜਗ ਵਿੱਚ ਸਾਰ ਹੈ, ਵਿਸਰੈ ਘੜੀ ਨਾ ਏਕ। ਸੋ ਇਸ ਤਰ੍ਹਾਂ ਨਾਮ ਸਿਮਰਨ ਦਾ ਕਿੰਨਾ ਪ੍ਰਤਾਪ ਹੈ, ਦੇਖੋ ਸਾਰੇ ਨਰਕ ਖਾਲੀ ਹੋ ਗਏ। ਸੋ ਇਸ ਤਰ੍ਹਾਂ ਇਹਦੇ ਨਾਲ ਮੈਂ ਆਪਣੀ ਇਹ ਸਾਖੀ ਖਤਮ ਕਰਦੀ ਹਾਂ। ਸੋ ਤੁਸੀਂ ਜ਼ਰੂਰ ਜਿਹੜੇ ਚੈਨਲ 'ਤੇ ਨਵੇਂ ਆ, ਸਬਸਕ੍ਰਾਈਬ ਕਰ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਖੀ ਨੂੰ ਸੁਣਨ ਲਈ, ਵੀਡੀਓ ਨੂੰ ਦੇਖਣ ਵਾਸਤੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਸਤਿ ਸ਼੍ਰੀ ਅਕਾਲ।